ਵਿੱਚੋਂ ਮੈਨੂੰ ਫੋਨ ਆਇਆ, ਇੰਨੀਆਂ ਅਰਦਾਸਾਂ ਮੇਰੇ ਕੋਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਆ ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਉ ਟੈਕਸ ਲੈਂਦੇ ਨੇ ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ, ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, 10
ਥੋੜਾ ਜਿਹਾ ਨੀਚੇ ਕਰ ਲਓ ਯਾਰ। ਉਹ ਬਾਈ ਜਨਹਿਤੈਸ਼ੀ ਥੋੜਾ ਜਿਹਾ ਪਿੱਛੇ ਕਰ।
ਡੰਗਰ ਮੈਨੂੰ ਸੜਕ ਤੇ ਮਿਲੇ ਆ। ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਕਿ ਜਿਹੜੇ ਅਵਾਰਾ ਡੰਗਰ ਨੇ, ਕਾਉ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਆ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹਾਂ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ ਤੇ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਸੁਖੀ ਜੀ, ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਇਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ-ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ।
ਓ ਯਾਰ।
ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ ਰਾਜਵੀਰ ਜਵੰਦਾ ਨੂੰ ਦੇਖੋ, ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ।
ਕਦੇ ਕੰਟਰੋਵਰਸੀ ਚ ਨਹੀਂ ਆਏ ਕਦੇ।
ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ ਬੱਚਾ।
ਜੀ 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 ਬਿਲਕੁਲ ਬਿਲਕੁਲ, ਜਾਣ ਦਿਓ, ਕਿਉਂਕਿ ਦੇਖੀਏ ਜਿਸ ਤਰ੍ਹਾਂ ਦੇ ਨਾਲ।
Thank you, thank you, thank you.
ਮਾਈਕ ਮੋਹਿਤ ਲੱਗਾ।